ਸਤਿ ਸ੍ਰੀ ਅਕਾਲ ਫਰੈਂਡਸ, ਆਓ ਪੰਜਾਬੀ ਸਿੱਖੀਏ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਫਰੈਂਡਸ, ਅੱਜ ਅਸੀਂ ਪੜ੍ਹਾਂਗੇ ਪਹਿਲੀ ਜਮਾਤ ਦੀ ਇਹ ਪੁਸਤਕ। ਪਹਿਲੀ ਜਮਾਤ ਮਤਲਬ ਪਹਿਲੀ ਕਲਾਸ, First Class, okay. ਇਸ ਬੁੱਕ ਦਾ ਨਾਮ ਹੈ ਨਵੀਂ ਨੁਹਾਰ, ਠੀਕ ਹੈ। ਪਹਿਲੀ ਕਲਾਸ ਦੀ ਪੁਸਤਕ ਹੈ ਇਹ। ਇਹਦੀ ਆਪਾਂ ਪੜ੍ਹਾਈ ਕਰਾਂਗੇ ਪੂਰੀ, ਇਸ ਨੂੰ ਪੜ੍ਹਾਂਗੇ ਫਸਟ ਚੈਪਟਰ ਤੋਂ ਲੈ ਕੇ, ਠੀਕ ਹੈ। ਚਲੋ ਪੜ੍ਹਦੇ ਹਾਂ। ਫਸਟ ਲੈਸਨ ਹੈ ਮਾਂ ਬੋਲੀ। ਮਾਂ ਬੋਲੀ, ਮਾਂ ਬੋਲੀ ਦੇ ਵਿੱਚ ਇਹ ਆਪਣੇ ਵਾਰਤਾਲਾਪ ਕਰ ਰਹੇ ਆ ਦੋ ਬੱਚੇ ਇੱਕ ਸਾਈਡ ਤੇ, ਇੱਕ ਬੁੱਢੀ ਔਰਤ ਹੈ, ਇਹ ਹੈ ਉਹਨਾਂ ਦੀ ਦਾਦੀ, ਠੀਕ ਹੈ। ਦੋ ਬੱਚੇ ਹੈ, ਕੀ ਬਾਤਚੀਤ ਕਰ ਰਹੇ ਆ ਉਹ, ਚਲੋ ਆਪਾਂ ਪੜ੍ਹਦੇ ਹਾਂ। ਬੱਚਿਓ, ਦਾਦੀ ਜੀ ਬੋਲਦੇ ਆ, ਐਰੋ ਬਣਿਆ ਹੋਇਆ ਨਾ, ਦਾਦੀ ਜੀ ਬੋਲਦੇ ਆ, ਬੱਚਿਓ ਤੁਹਾਡਾ ਕੀ ਹਾਲ ਹੈ? ਪਿੱਛੇ ਕੁਐਸਚਨ ਮਾਰਕ ਆਊਗਾ, ਠੀਕ ਹੈ। ਬੱਚੇ ਕੀ ਕਹਿੰਦੇ? ਅਸੀਂ ਠੀਕ ਹਾਂ ਦਾਦੀ ਜੀ। ਫਿਰ ਦਾਦੀ ਬੋਲਦੇ ਆ, ਬੱਚਿਓ ਤੁਹਾਨੂੰ ਪਤਾ ਅਸੀਂ ਭਾਰਤ ਦੇ ਕਿਹੜੇ ਰਾਜ ਵਿੱਚ ਰਹਿੰਦੇ ਹਾਂ? ਬੱਚੇ ਬੋਲਦੇ ਆ, ਦਾਦੀ ਜੀ ਅਸੀਂ ਪੰਜਾਬ ਵਿੱਚ, ਮਤਲਬ ਪੰਜਾਬ ਵਿੱਚ ਰਹਿੰਦੇ ਹਾਂ। ਫਿਰ ਦਾਦੀ ਜੀ ਬੋਲਦੇ ਆ, ਬਿਲਕੁਲ ਠੀਕ, ਹੁਣ ਦੱਸੋ ਸਾਡੀ ਮਾਂ ਬੋਲੀ ਕਿਹੜੀ ਹੈ? ਫਿਰ ਬੱਚੇ ਬੋਲਦੇ ਆ, ਦਾਦੀ ਜੀ ਸਾਡੀ ਮਾਂ ਬੋਲੀ ਪੰਜਾਬੀ ਹੈ, ਠੀਕ ਹੈ। ਫਿਰ ਦਾਦੀ ਜੀ ਬੋਲਦੇ ਆ, ਸ਼ਾਬਾਸ਼, ਆਓ ਅੱਜ ਮੈਂ ਤੁਹਾਨੂੰ ਮਾਂ ਬੋਲੀ ਬਾਰੇ ਦੱਸਦੀ ਹਾਂ, ਠੀਕ ਹੈ। ਤੇ ਇਹ ਹੈ ਇੱਕ ਕਵਿਤਾ। ਕਵਿਤਾ ਦਾ ਨਾਂ ਹੈ ਮਾਂ ਬੋਲੀ। ਇਸ ਕਵਿਤਾ ਵਿੱਚ ਮਾਂ ਬੋਲੀ ਪੰਜਾਬੀ ਦੀ ਸਿਫਤ ਕੀਤੀ ਗਈ ਹੈ, ਠੀਕ ਹੈ। ਅਸੀਂ ਹਾਂ ਨੰਨ੍ਹੇ ਫੁੱਲ ਗੁਲਾਬੀ, ਮਾਂ ਬੋਲੀ ਸਾਡੀ ਪੰਜਾਬੀ। ਤੇ ਬੱਚੇ ਕਹਿੰਦੇ ਹਨ ਕਿ ਅਸੀਂ ਛੋਟੇ ਗੁਲਾਬੀ ਫੁੱਲਾਂ ਵਾਂਗ ਹਾਂ ਤੇ ਸਾਡੀ ਜਿਹੜੀ ਮਾਂ ਬੋਲੀ ਹੈ ਉਹ ਕੀ ਹੈ? ਪੰਜਾਬੀ ਹੈ। ਹਰ ਵੇਲੇ ਜਸ ਇਸ ਦਾ ਗਾਈਏ, ਹਰ ਵੇਲੇ ਅਸੀਂ ਇਸ ਦੀ ਪ੍ਰਸ਼ੰਸਾ ਕਰੀਏ, ਮਤਲਬ ਹਰ ਵੇਲੇ ਸਾਨੂੰ ਇਸ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ, ਵਡਿਆਈ ਕਰਨੀ ਚਾਹੀਦੀ ਹੈ, ਜੱਗ ਵਿੱਚ ਇਸ ਦਾ ਮਾਣ ਵਧਾਈਏ। ਤੇ ਜੱਗ ਮੀਨ ਪੂਰੇ ਸੰਸਾਰ ਵਿੱਚ, ਪੂਰੀ ਦੁਨੀਆ ਵਿੱਚ ਇਸ ਦੀ ਅਸੀਂ ਇੱਜ਼ਤ ਕਰੀਏ, ਆਦਰ ਸਤਿਕਾਰ ਕਰੀਏ, ਠੀਕ ਹੈ ਫਰੈਂਡਸ। ਅੱਗੇ ਕੀ ਹੈ? ਮਾਂ ਬੋਲੀ ਵਿੱਚ ਦਾਦੀ ਗਾਉਂਦੀ, ਰਾਤੀਂ ਸਾਨੂੰ ਬਾਤ ਸੁਣਾਉਂਦੀ, ਬਾਤਾਂ ਸੁਣਦੇ ਅੱਖ ਨਾ ਲਾਈਏ, ਜੱਗ ਵਿੱਚ ਇਸ ਦਾ ਮਾਣ ਵਧਾਈਏ। ਤੇ ਮਾਂ ਬੋਲੀ ਵਿੱਚ ਦਾਦੀ ਕੀ ਗਾਉਂਦੀ ਹੈ? ਮਾਂ ਬੋਲੀ ਮੀਨ ਪੰਜਾਬੀ ਵਿੱਚ ਦਾਦੀ ਕੀ ਗਾਉਂਦੀ ਹੈ? ਰਾਤ ਨੂੰ ਗਾਣੇ ਗਾਣੇ ਵਿੱਚ ਬੱਚਿਆਂ ਨੂੰ ਕੀ ਸੁਣਾਉਂਦੀ ਹੈ? ਬਾਤ ਸੁਣਾਉਂਦੀ। ਬਾਤ ਮੀਨ ਕਹਾਣੀ। ਤੇ ਕਹਾਣੀ ਵਿੱਚ ਉਹਨਾਂ ਨੂੰ ਕਹਿੰਦੀ ਹੈ ਕਿ ਬਾਤ ਸੁਣਦੇ ਸਮੇਂ ਅੱਖ ਨਹੀਂ ਲਾਣੀ, ਕਿਸੇ ਨੇ ਵੀ ਅੱਖ ਨਹੀਂ ਲਾਣੀ, ਮਤਲਬ ਸੌਣਾ ਨਹੀਂ ਹੈ। ਤੇ ਇਸ ਦਾ ਅਸੀਂ ਜੱਗ ਵਿੱਚ, ਇਹ ਪੰਜਾਬੀ ਜਿਹੜੀ ਭਾਸ਼ਾ ਹੈ, ਇਸ ਦੇ ਵਿੱਚ ਜੱਗ ਵਿੱਚ ਇਸ ਦਾ ਆਪਾਂ ਇੱਜ਼ਤ ਕਰਨੀ ਹੈ, ਇਸ ਦਾ ਮਾਣ ਵਧਾਉਣਾ ਹੈ, ਠੀਕ ਹੈ, ਸਤਿਕਾਰ ਕਰਨਾ ਹੈ, ਠੀਕ ਹੈ। ਫਿਰ ਹੈ, ਮਾਂ ਬੋਲੀ ਜਿੰਦ ਜਾਨ ਅਸਾਡੀ, ਹੈ ਪੰਜਾਬੀ ਸ਼ਾਨ ਅਸਾਡੀ। ਕਹਿੰਦੇ ਮਾਂ ਬੋਲੀ ਜਿਹੜੀ ਹੈ, ਜਿੰਦ ਤੇ ਜਾਨ ਸਾਡੀ ਹੈ। ਜਿਹੜੀ ਮਾਂ ਬੋਲੀ ਪੰਜਾਬੀ ਭਾਸ਼ਾ ਹੈ, ਸਾਡੀ ਜਿੰਦ ਜਾਨ ਤੇ ਸ਼ਾਨ ਹੈ ਸਾਡੀ। ਇਸ ਤੋਂ ਜਿੰਦੜੀ ਘੋਲ ਘੁਮਾਈਏ, ਜੱਗ ਵਿੱਚ ਇਸ ਦਾ ਮਾਣ ਵਧਾਈਏ। ਇਸ ਤੋਂ ਜਿਹੜਾ ਆਪਣੀ ਜਿਹੜਾ ਜੀਵਨ ਹੈ, ਉਹ ਕੁਰਬਾਨ ਕਰ ਦਈਏ। ਆ ਜਾਓ, ਸੰਸਾਰ ਵਿੱਚ ਇਸ ਦਾ ਆਪਾਂ ਇੱਜ਼ਤ ਕਰੀਏ, ਮਾਣ ਵਧਾਈਏ, ਠੀਕ ਹੈ। ਅੱਗੇ ਹੈ, ਇਹਦੇ ਵਿੱਚ ਮਾਂ ਦੇਵੇ ਲੋਰੀ, ਇਹ ਹੈ ਮਿੱਠੀ ਦੁੱਧ ਕਟੋਰੀ। ਤੇ ਲੋਰੀ ਵੀ ਇਸ ਦੇ ਵਿੱਚ ਦਾਦੀ ਮਾਂ ਕੀ ਕਰਦੀ ਹੈ? ਲੋਰੀ ਵੀ ਦਿੰਦੀ ਪਈ ਹੈ। ਇਹ ਹੈ ਮਿੱਠੀ ਦੁੱਧ ਕਟੋਰੀ। ਜਿਹੜੀ ਲੋਰੀ ਹੈ, ਉਹ ਕੀ ਹੈ? ਮਿੱਠੀ ਦੁੱਧ ਕਟੋਰੀ। ਮਿੱਠੇ ਮਤਲਬ ਜਿੱਦਾਂ ਦੁੱਧ ਕਟੋਰੀ, ਦੁੱਧ ਦੀ ਕਟੋਰੀ ਹੁੰਦੀ, ਕਟੋਰੀ ਮੀਨ ਕੌਲੀ, ਠੀਕ ਹੈ। ਜਿੱਦਾਂ ਮਿੱਠੇ ਦੁੱਧ ਦੀ ਕਟੋਰੀ ਹੁੰਦੀ, ਇਸ ਤਰ੍ਹਾਂ ਹੀ ਮਾਂ ਲੋਰੀ ਦਿੰਦੀ ਹੈ। ਸੁਣ ਕੇ ਗੂੜ੍ਹੀ ਨੀਂਦ ਸੋ ਜਾਈਏ, ਜੱਗ ਵਿੱਚ ਇਸ ਦਾ ਮਾਣ ਵਧਾਈਏ। ਜਿਹੜੀ ਇਹ ਦੁੱਧ ਵਾਂਗੂ ਮਿੱਠੀ ਕਟੋਰੀ ਜਿਹੜੀ ਦਿੰਦੀ ਹੈ ਲੋਰੀ ਦੇ ਨਾਂ ਤੇ, ਉਹ ਸੁਣ ਕੇ ਗੂੜ੍ਹੀ ਨੀਂਦ ਸੋ ਜਾਈਏ, ਮਤਲਬ ਗੂੜ੍ਹੀ ਨੀਂਦ ਸੋ ਜਾਂਦੇ ਆ, ਜੱਗ ਵਿੱਚ ਇਸ ਦਾ ਮਾਣ ਵਧਾਈਏ। ਤੇ ਜਿਹੜੀ ਇਹ ਪੰਜਾਬੀ ਭਾਸ਼ਾ ਹੈ, ਇਹ ਆਪਾਂ ਸੰਸਾਰ ਦੇ ਵਿੱਚ ਇਸ ਦਾ ਮਾਣ, ਆਦਰ ਸਤਿਕਾਰ ਕਰੀਏ, ਮਾਣ ਵਧਾਈਏ, ਠੀਕ ਹੈ। ਫਿਰ ਹੈ, ਮਾਂ ਬੋਲੀ ਸਾਨੂੰ ਜਾਨੋਂ ਪਿਆਰੀ, ਜਾਨ ਤੋਂ ਪਿਆਰੀ ਹੈ। ਮਾਂ ਬੋਲੀ ਸਾਨੂੰ ਜਿਹੜੀ ਹੈ, ਜਾਨ ਤੋਂ ਪਿਆਰੀ ਹੈ। ਇਹਨੇ ਪੁਸਤਕ ਮੇਰੀ ਸ਼ਿੰਗਾਰੀ। ਤੇ ਪੰਜਾਬੀ ਨੇ ਮੇਰੀ ਪੁਸਤਕ ਨੂੰ ਸ਼ਿੰਗਾਰ ਦਿੱਤਾ ਹੈ, ਮਤਲਬ ਸਜਾ ਦਿੱਤਾ ਹੈ ਪੰਜਾਬੀ ਭਾਸ਼ਾ ਵਿੱਚ। ਮਾਂ ਬੋਲੀ ਵਿੱਚ ਕਵਿਤਾ ਗਾਈਏ। ਆ ਜਾਓ, ਆਪਾਂ ਆਪਣੀ ਪੰਜਾਬੀ ਵਿੱਚ, ਪੰਜਾਬੀ ਭਾਸ਼ਾ ਵਿੱਚ ਆਪਾਂ ਕਵਿਤਾ ਗਾਈਏ ਤੇ ਜੱਗ ਵਿੱਚ ਇਸ ਦਾ ਮਾਣ ਵਧਾਈਏ ਤੇ ਜੱਗ ਵਿੱਚ ਅਸੀਂ ਇਸ ਦਾ ਆਪਣਾ ਪ੍ਰਸ਼ੰਸਾ ਕਰੀਏ, ਇਸ ਦਾ ਇੱਜ਼ਤ ਕਰੀਏ, ਠੀਕ ਹੈ। ਪੂਰੇ ਸੰਸਾਰ ਵਿੱਚ ਇਸ ਪੰਜਾਬੀ ਦੀ ਆਪਾਂ ਇੱਜ਼ਤ ਕਰੀਏ, ਮਾਣ ਵਧਾਈਏ ਮੀਨ ਇੱਜ਼ਤ ਕਰੀਏ, ਠੀਕ ਹੈ ਫਰੈਂਡਸ। ਇਹ ਕਵਿਤਾ ਆਪਾਂ ਪੜ੍ਹ ਲਈ ਹੈ। ਸਿੱਖਿਆ ਇਹਦੀ ਕੀ ਹੈ? ਮਾਂ ਬੋਲੀ ਦਾ ਸਤਿਕਾਰ ਕਰਨਾ ਹਰ ਵਿਅਕਤੀ ਦਾ ਕਰਤੱਵ ਹੈ। ਮਤਲਬ ਜਿਹੜੀ ਵੀ ਆਪਾਂ ਭਾਸ਼ਾ ਬੋਲਦੇ ਹਾਂ, ਪੰਜਾਬੀ ਹੋਵੇ, ਮਰਾਠੀ ਹੋਵੇ, ਉੜੀਆ ਹੋਵੇ, ਕੋਈ ਵੀ ਭਾਸ਼ਾ ਹੋਵੇ, ਉਹਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ। ਉਹ ਕੀ ਹੈ? ਆਪਣਾ ਵਿਅਕਤੀ ਦਾ ਇੱਕ ਕਰਤੱਵ ਹੈ, ਕਰਤੱਵ ਫਰਜ਼ ਹੈ, ਠੀਕ ਹੈ।
ਤਾਂ ਇਹ ਸੀ ਮਾਂ ਬੋਲੀ ਕਵਿਤਾ, ਇਹ ਆਪਾਂ ਪੜ੍ਹੀ ਹੈ। ਤੇ ਹੁਣ ਅੱਗੋਂ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ, ਪੂਰੀ ਐਕਸਰਸਾਈਜ਼ ਕਰਾਂਗੇ, ਜਿਸ ਦੇ ਵਿੱਚ ਕੁਐਸਚਨ ਆਨਸਰ ਹੈ, ਫਿਲ ਇਨ ਦਾ ਬਲੈਂਕਸ ਹੈ, ਖਾਲੀ ਥਾਵਾਂ, ਠੀਕ ਹੈ, ਬਹੁਤ ਕੁਝ ਹੈ। ਅਗਲੀ ਕਲਾਸ ਵਿੱਚ ਇਹ ਕਰਾਂਗੇ। ਤੇ ਚਲੋ, ਅਗਲੀ ਕਲਾਸ ਵਿੱਚ ਮਿਲਦੇ ਹਾਂ। ਤਦ ਤੱਕ ਲਈ okay, bye bye, take care friends, thank you.